ਅੱਜ 6 ਜਨਵਰੀ, ਇਸ ਵਕਤ ਦੀਆਂ ਚਾਰ ਵੱਡੀਆਂ ਖਬਰਾਂ ਨੇ। ਤੁਹਾਨੂੰ ਚਾਰੇ ਖਬਰਾਂ ਦੀ ਪੂਰੀ ਜਾਣਕਾਰੀ ਦਿੰਨੇ ਆ ਤੇ ਨਾਲੇ ਦੱਸਾਂਗੇ ਹਰ ਖਬਰ ਦਾ ਪਰਦੇ ਪਿਛਲਾ ਸੱਚ। ਪਹਿਲਾਂ ਸੁਣੋ ਮੁੱਖ ਖਬਰਾਂ। ਪਹਿਲੀ ਖਬਰ ਹੈ ਕਿ ਕੰਗਣਾ ਰਣੌਤ ਦੀ ਫਿਲਮ ਐਮਰਜੈਂਸੀ, ਜਿਹਦੀ ਬ੍ਰੇਕ ਲੱਗੀ ਹੋਈ ਸੀ ਕਾਫੀ ਟਾਈਮ ਤੋਂ, ਹੁਣ ਉਹਦੀ ਰਿਲੀਜ਼ ਡੇਟ ਆ ਗਈ ਹੈ ਤੇ ਨਾਲੇ ਉਹਦੇ ਵਿੱਚੋਂ ਕਾਫੀ ਸਾਰੇ ਸੀਨ ਕੱਟ ਦਿੱਤੇ ਗਏ ਨੇ ਤੇ ਉਹਦਾ ਟ੍ਰੇਲਰ ਸਾਹਮਣੇ ਆ ਗਿਆ ਹੈ ਤੇ ਪੂਰੀ ਜਾਣਕਾਰੀ ਇਸ ਖਬਰ ਦੀ ਤੁਹਾਨੂੰ ਅੱਗੇ ਦਿੰਨੇ ਆ। ਦੂਜੀ ਵੱਡੀ ਖਬਰ ਹੈ ਕਿ ਅੱਜ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਹੋਰਾਂ ਨੇ ਅਕਾਲੀ ਦਲ ਨੂੰ ਤੇ ਸੁਖਬੀਰ ਬਾਦਲ ਹੋਰਾਂ ਨੂੰ ਸੁਖਬੀਰ ਬਾਦਲ ਹੋਰਾਂ ਦੇ ਮਾਮਲੇ ਦੇ ਉੱਪਰ ਸਖਤ ਹਦਾਇਤ ਤੇ ਸਖਤ ਹੁਕਮ ਜਾਰੀ ਕੀਤੇ ਨੇ। ਪੂਰਾ ਮਾਮਲਾ ਤੁਹਾਨੂੰ ਅੱਗੇ ਦੱਸਦੇ ਹਾਂ। ਤੀਜੀ ਵੱਡੀ ਖਬਰ ਹੈ ਕਿ ਐਮਪੀ ਅੰਮ੍ਰਿਤਪਾਲ ਸਿੰਘ ਜਿਹੜੇ ਡਿਬਰੂਗੜ੍ਹ ਜੇਲ੍ਹ 'ਚ ਬੰਦ ਨੇ, ਉਹਨਾਂ ਦੀ ਇੱਕ ਨਵੀਂ ਪਾਰਟੀ ਸ਼੍ਰੋਮਣੀ ਅਕਾਲੀ ਦਲ ਅਨੰਦਪੁਰ ਦਾ ਐਲਾਨ ਜਿਹੜਾ ਹੋਇਆ, ਇਹਦੇ ਉੱਪਰ ਸਿਮਰਨਜੀਤ ਸਿੰਘ ਮਾਨ ਨੇ ਬੜਾ ਅਜੀਬ ਬਿਆਨ ਦੇ ਦਿੱਤਾ ਹੈ ਤੇ ਅੱਗੋਂ ਫਿਰ ਅੰਮ੍ਰਿਤਪਾਲ ਹੋਰਾਂ ਦੀ ਪਾਰਟੀ ਦੇ ਨਾਲ ਚੱਲ ਰਹੇ ਐਮਪੀ ਜਿਹੜੇ ਸਰਬਜੀਤ ਖਾਲਸਾ ਨੇ ਫਰੀਦਕੋਟ ਤੋਂ, ਉਹਨਾਂ ਨੇ ਵੀ ਅੱਗੋਂ ਮੋੜਵਾਂ ਤਿੱਖਾ ਜਵਾਬ ਦਿੱਤਾ ਹੈ ਸਿਮਰਨਜੀਤ ਸਿੰਘ ਮਾਨ ਨੂੰ। ਪੂਰੀ ਜਾਣਕਾਰੀ ਤੁਹਾਨੂੰ ਅੱਗੇ ਦਿੰਨੇ ਆ। ਉਧਰ ਜਿਹੜੇ ਜਸਟਿਨ ਟਰੂਡੋ ਨੇ, ਉਹਨਾਂ ਦੇ ਮਾਮਲੇ ਦਾ ਵੱਡਾ ਰੌਲਾ ਪੈ ਗਿਆ ਹੈ ਤੇ ਹੁਣ ਮੁੱਖ ਖਬਰਾਂ ਤੋਂ ਬਾਅਦ ਪੂਰੀ ਜਾਣਕਾਰੀ ਤੁਹਾਨੂੰ ਵਿਸਥਾਰ ਚ ਦੱਸਦੇ ਹਾਂ। ਪਹਿਲੀ ਖਬਰ ਹੈ ਕੰਗਣਾ ਰਣੌਤ। ਕੰਗਣਾ ਰਣੌਤ ਦੀ ਫਿਲਮ ਆਈ ਸੀ ਐਮਰਜੈਂਸੀ, ਜਿਹੜੀ ਕਿ 6 ਸਤੰਬਰ 2024 ਨੂੰ ਪਹਿਲਾਂ ਰਿਲੀਜ਼ ਹੋਣੀ ਸੀ ਔਰ ਜਦੋਂ ਹੀ ਉਹਦਾ ਟ੍ਰੇਲਰ ਰਿਲੀਜ਼ ਹੋਇਆ ਸੀਗਾ ਤਾਂ ਰੌਲਾ ਪੈ ਗਿਆ ਸੀ, ਉਹਦਾ ਵਿਰੋਧ ਹੋਣਾ ਸ਼ੁਰੂ ਹੋ ਗਿਆ ਸੀ, ਕਿਉਂਕਿ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਬਾਰੇ ਤੇ ਜਿਹੜੀ ਸਿੱਖ ਫਿਲਾਸਫੀ ਹੈ ਜਾਂ ਸਿੱਖ ਇਤਿਹਾਸ ਹੈ, ਉਹਦੇ ਬਾਰੇ ਕਈ ਸਾਰੇ ਸ਼ੰਕੇ ਉੱਠੇ ਸੀ ਕਿ ਇਸ ਫਿਲਮ ਦੇ ਵਿੱਚ ਗਲਤ ਪੇਸ਼ਕਾਰੀ ਕੀਤੀ ਹੋ ਸਕਦੀ ਹੈ। ਰੌਲਾ ਪਿਆ ਸੀ। ਅਕਾਲ ਤਖਤ ਤੋਂ, ਸ਼੍ਰੋਮਣੀ ਕਮੇਟੀ ਤੋਂ ਚਾਰ ਚੁਫੇਰਿਓਂ ਬਿਆਨ ਆਏ ਸੀ ਕਿ ਕੰਗਣਾ ਦੀ ਇਸ ਫਿਲਮ ਦੇ ਉੱਪਰ ਰੋਕ ਲਾਈ ਜਾਵੇ। ਉਦੋਂ ਕੰਗਣਾ ਨੇ ਵੀ ਅੱਗੋਂ ਤਿੱਖੇ ਬਿਆਨ ਦਿੱਤੇ ਸੀ ਔਰ ਫਿਰ ਵਿਰੋਧ ਦੇ ਵਿੱਚ ਪੰਜਾਬ ਦੇ ਵਿੱਚੋਂ ਵੱਡੀ ਗਿਣਤੀ ਲੋਕ ਜਿਹੜੇ ਨੇ ਉਹ ਸੋਸ਼ਲ ਮੀਡੀਆ ਤੇ ਮੀਡੀਆ ਦੇ ਉੱਪਰ ਬੋਲੇ ਸੀ ਕਿ ਅਸੀਂ ਕੰਗਣਾ ਨੂੰ ਜਵਾਬ ਦੇਵਾਂਗੇ। ਤਾਂ ਫਿਰ ਕੰਗਣਾ ਦੀ ਫਿਲਮ ਵਿਵਾਦਾਂ 'ਚ ਘਿਰ ਗਈ ਸੀ। ਕੰਗਣਾ ਦੀ ਫਿਲਮ ਐਮਰਜੈਂਸੀ, ਜਿਹੜੀ ਕਿ ਉਸਨੇ ਇੰਦਰਾ ਗਾਂਧੀ ਦੇ ਜੀਵਨ ਦੇ ਉੱਪਰ ਬਣਾਈ ਹੈ ਔਰ ਉਹਦੇ ਵਿੱਚ ਇਸ ਤਰ੍ਹਾਂ ਦੇ ਇਤਰਾਜ਼ਯੋਗ ਸੀਨਾਂ ਦਾ ਰੌਲਾ ਪਿਆ ਸੀਗਾ, ਤਾਂ ਫਿਰ ਮਾਮਲਾ ਅਦਾਲਤ ਤੱਕ ਵੀ ਗਿਆ ਸੀ। ਤਾਂ ਫਿਰ ਜਿਹੜਾ ਸੈਂਸਰ ਫਿਲਮ ਬੋਰਡ ਹੈ, ਉਸ ਨੇ ਉਸ ਫਿਲਮ ਦੇ ਉੱਪਰ ਕੱਟ ਲਾਏ ਨੇ ਤੇ ਹੁਣ 14 ਜਨਵਰੀ ਨੂੰ ਕੰਗਣਾ ਦੀ ਫਿਲਮ ਰਿਲੀਜ਼ ਹੋਵੇਗੀ, ਜਿਹਦੇ ਵਿੱਚੋਂ ਉਹ ਸਾਰੇ ਸੀਨ ਜਿਹੜੇ ਕੱਟ ਦਿੱਤੇ ਗਏ ਨੇ ਜਿਨ੍ਹਾਂ ਦਾ ਵਿਵਾਦ ਸਾਹਮਣੇ ਆ ਰਿਹਾ ਸੀਗਾ। ਹੁਣ ਟ੍ਰੇਲਰ ਨਵਾਂ ਰਿਲੀਜ਼ ਹੋਇਆ 1 ਮਿੰਟ ਤੇ 50 ਸੈਕਿੰਡ ਦਾ, ਪਰ ਉਹਦੇ ਵਿੱਚ ਜਿਹੜੇ ਪਹਿਲਾਂ ਵਾਲੇ ਵਿਵਾਦਤ ਸੀਨ ਟ੍ਰੇਲਰ ਦੇ ਵਿੱਚ ਸੀ, ਉਹ ਨਵੇਂ ਟ੍ਰੇਲਰ ਦੇ ਵਿੱਚ ਨਹੀਂ ਹਨ। ਫਿਲਮ ਦੇ ਵਿੱਚ ਕੀ ਕੁਝ ਹੈ, ਕੀ ਕੁਝ ਕੱਟਿਆ ਗਿਆ ਤੇ ਕੀ ਕੁਝ ਰੱਖਿਆ ਗਿਆ, ਇਹ ਤਾਂ ਫਿਲਮ ਆਉਣ ਤੋਂ ਬਾਅਦ ਪਤਾ ਲੱਗੇਗਾ। ਪਰ ਫਿਲਹਾਲ ਟ੍ਰੇਲਰ ਨੂੰ ਦੇਖ ਕੇ ਇੰਜ ਜਾਪਦਾ ਹੈ ਕਿ ਕੰਗਣਾ ਦੀ ਫਿਲਮ ਦੇ ਵਿੱਚੋਂ ਵਿਵਾਦਤ ਸੀਨ ਕੱਟ ਦਿੱਤੇ ਗਏ ਨੇ। ਕੰਗਣਾ ਕਾਫੀ ਨਿਰਾਸ਼ ਦਿਖਦੀ ਰਹੀ, ਉਹਨੇ ਕਾਫੀ ਨਿਰਾਸ਼ ਬਿਆਨ ਵੀ ਦਿੱਤੇ ਸੀ, ਇੱਥੋਂ ਤੱਕ ਕਹਿ ਦਿੱਤਾ ਸੀ ਕਿ ਫਿਰ ਇਸ ਦੇਸ਼ ਦੇ ਵਿੱਚ ਇਹ ਕਾਹਦਾ ਲੋਕਤੰਤਰ ਹੈ ਜਿੱਥੇ ਕੋਈ ਵਿਅਕਤੀ ਆਪਣੀ ਗੱਲ ਆਜ਼ਾਦੀ ਨਾਲ ਕਹਿ ਨਹੀਂ ਸਕਦਾ। ਪਰ ਫਿਰ ਵੀ ਜਿਹੜੀ ਬੀਜੇਪੀ ਪਾਰਟੀ ਵੱਲੋਂ ਉਹ ਐਮਪੀ ਹੈ ਮੰਡੀ ਤੋਂ ਜਿੱਤੀ ਹੋਈ, ਉਹਨੇ ਵੀ ਕੰਗਣਾ ਨੂੰ ਕਈ ਬਿਆਨਾਂ ਤੋਂ ਵਰਜਿਆ ਸੀਗਾ ਔਰ ਕੰਗਣਾ ਦੇ ਦਿੱਤੇ ਕਈ ਬਿਆਨਾਂ ਦੇ ਨਾਲੋਂ ਉਹਨਾਂ ਨੇ ਨਾਤਾ ਤੋੜ ਲਿਆ ਸੀ ਕਿ ਇਹ ਬਿਆਨ ਸਾਡੇ ਨਹੀਂ, ਇਹ ਕੰਗਣਾ ਦੇ ਨਿੱਜੀ ਬਿਆਨ ਹਨ। ਔਰ ਹੁਣ ਕੰਗਣਾ ਦੀ 14 ਜਨਵਰੀ ਨੂੰ ਫਿਲਮ ਐਮਰਜੈਂਸੀ ਰਿਲੀਜ਼ ਹੋਵੇਗੀ, ਦੇਖਾਂਗੇ ਕੀ ਸਾਹਮਣੇ ਆਉਂਦਾ ਹੈ। ਪਹਿਲਾਂ ਕੰਗਣਾ ਦੀਆਂ ਕਈ ਫਿਲਮਾਂ ਫਲਾਪ ਰਹੀਆਂ ਨੇ, ਇਹ ਫਿਲਮ ਫਲਾਪ ਹੋਵੇਗੀ ਜਾਂ ਹਿੱਟ ਹੋਵੇਗੀ ਇਹ ਵੇਖਣਾ। ਪਰ ਇੱਕ ਇਹ ਵੀ ਕੰਮ ਚੱਲਦਾ ਇੱਥੇ ਕਿ ਜਦੋਂ ਕੋਈ ਫਿਲਮ ਹਿੱਟ ਕਰਾਉਣੀ ਹੁੰਦੀ ਹੈ ਤਾਂ ਉਹਦੇ ਵਿੱਚ ਜਾਣਬੁੱਝ ਕੇ ਟ੍ਰੇਲਰ ਦੇ ਵਿੱਚ ਪਹਿਲਾਂ ਐਦਾਂ ਦੇ ਵਿਵਾਦਤ ਸੀਨ ਪੇਸ਼ ਕਰ ਦਿੱਤੇ ਜਾਂਦੇ ਨੇ ਜਿਨ੍ਹਾਂ ਤੇ ਰੌਲਾ ਪੈ ਜੇ, ਫਿਲਮ ਦਾ ਨਾਮ, ਫਿਲਮ ਦੀ ਮਸ਼ਹੂਰੀ ਸਾਰਿਆਂ ਤੱਕ ਹੋ ਜਾਂਦੀ ਹੈ। ਉਸ ਤੋਂ ਬਾਅਦ ਫਿਰ ਉਹ ਸੀਨ ਜਿਹੜੇ ਉਹ ਕੱਟ ਜਾਂ ਕਟਵਾ ਦਿੱਤੇ ਜਾਂਦੇ ਨੇ ਤੇ ਚਲੋ ਜੀ ਉਹ ਫਿਲਮ ਫਿਰ ਕਈ ਵਾਰ ਹਿੱਟ ਵੀ ਹੋ ਜਾਂਦੀ ਹੁੰਦੀ ਹੈ। ਤੇ ਕੰਗਣਾ ਦਾ ਤਰੀਕਾ ਇਦਾਂ ਦਾ ਵੀ ਹੋ ਸਕਦਾ ਹੈ, ਇਹ ਸ਼ੰਕੇ ਬਣੇ ਹੋਏ ਨੇ। ਇਸ ਤੋਂ ਅਗਲੀ ਵੱਡੀ ਖਬਰ ਹੈ ਕਿ ਅੱਜ ਗਿਆਨੀ ਰਘਬੀਰ ਸਿੰਘ ਜਿਹੜੇ ਜਥੇਦਾਰ ਅਕਾਲ ਤਖਤ ਸਾਹਿਬ ਨੇ, ਉਹਨਾਂ ਨੇ ਅਕਾਲੀ ਦਲ ਨੂੰ ਲੈ ਕੇ ਇੱਕ ਬੜੀ ਸਖਤ ਹਦਾਇਤ ਤੇ ਸਖਤ ਟਿੱਪਣੀ ਕੀਤੀ ਹੈ। ਜਦੋਂ ਪੱਤਰਕਾਰਾਂ ਨੇ ਪੁੱਛਿਆ ਕਿ ਤੁਸੀਂ ਅਕਾਲੀ ਦਲ ਨੂੰ ਹੁਕਮ ਕੀਤੇ ਹੋਏ ਸੀਗੇ ਕਿ ਉਹ ਜਿਹੜੇ ਸੁਖਬੀਰ ਬਾਦਲ ਹੋਰਾਂ ਦੇ ਅਸਤੀਫੇ ਆਏ ਹੋਏ ਨੇ ਵੀ ਉਹਨੂੰ ਪ੍ਰਵਾਨ ਕਰਨ, ਤਾਂ ਅਕਾਲੀ ਦਲ ਨੇ ਹੁਣ ਤੱਕ ਪ੍ਰਵਾਨ ਨਹੀਂ ਕੀਤੇ ਅਸਤੀਫੇ, ਤਾਂ ਇਹਦੇ ਬਾਰੇ ਕੀ ਕਹੋਗੇ? ਤਾਂ ਗਿਆਨੀ ਰਘਬੀਰ ਸਿੰਘ ਹੋਰਾਂ ਨੇ ਫਿਰ ਸਖਤੀ ਨਾਲ ਇਹ ਗੱਲ ਬੋਲੀ ਹੈ ਕਿ ਅਕਾਲੀ ਦਲ ਨੂੰ ਇਨ ਬਿਨ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੀ ਪਾਲਣਾ ਕਰਨੀ ਚਾਹੀਦੀ ਹੈ, ਜੋ ਕਿ ਅਕਾਲੀ ਦਲ ਨੇ ਹੁਣ ਤੱਕ ਨਹੀਂ ਕੀਤੀ। ਉਹਨਾਂ ਨੇ ਕਿਹਾ ਕਿ ਅਕਾਲੀ ਦਲ ਨੂੰ ਆਨਾ ਕਾਨੀ ਨਹੀਂ ਕਰਨੀ ਚਾਹੀਦੀ, ਆਹ ਸ਼ਬਦ ਉਹਨਾਂ ਨੇ ਵਰਤੇ ਨੇ। ਉਹਨਾਂ ਨੂੰ ਇੰਜ ਲੱਗਦਾ ਕਿ ਅਕਾਲੀ ਦਲ ਆਨਾ ਕਾਨੀ ਕਰ ਰਿਹਾ ਅਕਾਲ ਤਖਤ ਦਾ ਹੁਕਮ ਮੰਨਣ ਤੋਂ, ਭਾਵੇਂ ਕਿ ਜਿਹੜੇ ਪਹਿਲਾਂ ਅਕਾਲ ਤਖਤ ਸਾਹਿਬ ਤੋਂ ਜਿਹੜੀ ਸਜ਼ਾ ਲੱਗੀ ਸੀ ਸੁਖਬੀਰ ਬਾਦਲ ਜਾਂ ਬਾਕੀ ਅਕਾਲੀ ਮੰਤਰੀਆਂ ਨੂੰ, ਉਹ ਤੇ ਉਹਨਾਂ ਨੇ ਪੂਰੀ ਕਰ ਲਈ ਸੀ, ਪਰ ਗਿਆਨੀ ਰਘਬੀਰ ਸਿੰਘ ਹੋਰਾਂ ਦਾ ਅੱਜ ਇਹ ਨਵਾਂ ਫਰਮਾਨ ਆਇਆ ਕਿ ਤੁਰੰਤ ਉਹਨਾਂ ਦੇ ਅਸਤੀਫੇ ਪ੍ਰਵਾਨ ਕੀਤੇ ਜਾਣ। ਦੱਸ ਦਈਏ ਕਿ ਜਦੋਂ ਦਾ ਅਕਾਲ ਤਖਤ ਸਾਹਿਬ ਨੇ ਇਹ ਹੁਕਮ ਜਾਰੀ ਕੀਤਾ ਹੋਇਆ ਕਿ ਜਿਹੜੇ ਸੁਖਬੀਰ ਬਾਦਲ ਹੋਰਾਂ ਨੇ ਅਸਤੀਫੇ ਦਿੱਤੇ ਨੇ ਉਹਨਾਂ ਨੂੰ ਤੁਰੰਤ ਪ੍ਰਵਾਨ ਕਰੋ, ਤਾਂ ਅਕਾਲੀ ਦਲ ਨੇ ਹੁਣ ਤੱਕ ਉਹ ਪ੍ਰਵਾਨ ਨਹੀਂ ਸੀ ਕੀਤੇ ਅਸਤੀਫੇ। ਤਾਂ ਇਹਦੇ ਉੱਪਰ ਕਈ ਤਰ੍ਹਾਂ ਦੇ ਸਵਾਲ ਉੱਠ ਰਹੇ ਸੀ। ਔਰ ਦੂਜਾ, ਗਿਆਨੀ ਹਰਪ੍ਰੀਤ ਦੇ ਮਾਮਲੇ ਦੇ ਉੱਪਰ ਵੀ ਜਿਹੜੇ ਗਿਆਨੀ ਰਘਬੀਰ ਸਿੰਘ ਨੇ ਉਹਨਾਂ ਦੀ ਟਿੱਪਣੀ ਆਈ ਹੈ। ਉਹ ਕਹਿੰਦੇ ਜਿਹੜਾ ਸ਼੍ਰੋਮਣੀ ਕਮੇਟੀ ਕਮੇਟੀਆਂ ਬਣਾ ਕੇ ਉਹਨਾਂ ਦੀ ਪੜਤਾਲ ਕਰਵਾ ਰਹੀ ਹੈ ਔਰ ਜਿੱਦਾਂ ਦੀਆਂ ਰੋਕਾਂ ਸਜ਼ਾਵਾਂ ਉਹਨਾਂ ਤੇ ਲਾ ਰਹੀ ਹੈ, ਇਹ ਠੀਕ ਨਹੀਂ। ਉਹਨਾਂ ਨੇ ਕਿਹਾ ਇਹ ਅਕਾਲ ਤਖਤ ਦਾ ਅਧਿਕਾਰ ਖੇਤਰ ਹੈ ਤੇ ਜਦੋਂ ਗਿਆਨੀ ਹਰਪ੍ਰੀਤ ਹੋਰਾਂ ਨੇ ਅਕਾਲ ਤਖਤ ਸਾਹਿਬ ਤੇ ਪਹੁੰਚ ਕੇ ਤੇ ਅਰਦਾਸ ਕਰ ਦਿੱਤੀ ਤੇ ਸਪਸ਼ਟੀਕਰਨ ਦੇ ਦਿੱਤਾ ਹੋਇਆ ਆਪਣਾ, ਤਾਂ ਉਸ ਤੋਂ ਬਾਅਦ ਉਹਨਾਂ ਦੀਆਂ ਪੜਤਾਲਾਂ ਕਰਾਉਣ ਦੀ ਜਾਂ ਉਹਨਾਂ ਦੇ ਉੱਪਰ ਦੋਸ਼ ਲਾਉਣ ਦੀ ਕੋਈ ਜ਼ਰੂਰਤ ਨਹੀਂ ਸੀ ਬਣਦੀ, ਨਾ ਹੀ ਉਹਨਾਂ ਦੇ ਉੱਪਰ ਕੋਈ ਸਜ਼ਾ ਦੇਣ ਦੀ ਲੋੜ ਸੀ। ਹੁਣ ਦੇਖੋ ਇਹ ਸਾਰਾ ਖੇਡ ਕਿਵੇਂ ਤੇ ਕਿਸ ਤਰ੍ਹਾਂ ਹੋ ਰਿਹਾ ਹੈ, ਇਹਦੇ ਉੱਪਰ ਤੁਸੀਂ ਆਪਣਾ ਵਿਚਾਰ, ਆਪਣਾ ਕਮੈਂਟ ਲਿਖ ਸਕਦੇ ਹੋ। ਇਸ ਤੋਂ ਅਗਲੀ ਵੱਡੀ ਖਬਰ ਹੈ ਕਿ ਐਮਪੀ ਅੰਮ੍ਰਿਤਪਾਲ ਸਿੰਘ ਜਿਹੜੇ ਡਿਬਰੂਗੜ੍ਹ ਜੇਲ੍ਹ 'ਚ ਬੰਦ ਨੇ ਔਰ ਐਮਪੀ ਜਿੱਤੇ ਹੋਏ ਨੇ ਖਡੂਰ ਸਾਹਿਬ ਤੋਂ, ਉਹਨਾਂ ਦੀ ਵਿਚਾਰਧਾਰਾ ਦੁਆਰਾ, ਉਹਨਾਂ ਦੇ ਸਮਰਥਕਾਂ ਦੁਆਰਾ ਜਿਹੜੇ ਫਰੀਦਕੋਟ ਦੇ ਐਮਪੀ ਜਿੱਤੇ ਹੋਏ ਨੇ ਸਰਬਜੀਤ ਸਿੰਘ ਖਾਲਸਾ, ਜਿਹੜੇ ਕਿ ਭਾਈ ਬੇਅੰਤ ਸਿੰਘ ਦੇ ਬੇਟੇ ਨੇ, ਉਹਨਾਂ ਨੇ ਰਲ ਕੇ ਇੱਕ ਨਵੀਂ ਪਾਰਟੀ ਬਣਾਉਣ ਦਾ ਐਲਾਨ ਕੀਤਾ ਹੈ। ਤੇ ਉਹਨਾਂ ਨੇ ਕਿਹਾ 14 ਜਨਵਰੀ ਮਾਘੀ ਦੇ ਦਿਹਾੜੇ ਦੇ ਉੱਪਰ ਨਵੀਂ ਪਾਰਟੀ ਦਾ ਆਗਾਜ਼ ਤੇ ਐਲਾਨ ਕੀਤਾ ਜਾਵੇਗਾ। ਤਰੀਕ ਵੀ ਦੱਸ ਦਿੱਤੀ ਹੈ ਔਰ ਪਾਰਟੀ ਦਾ ਨਾਂ ਵੀ। ਪਾਰਟੀ ਦਾ ਨਾਂ ਉਹਨਾਂ ਨੇ ਦੱਸਿਆ ਅਕਾਲੀ ਦਲ ਅਨੰਦਪੁਰ ਸਾਹਿਬ ਇਸ ਪਾਰਟੀ ਦਾ ਨਾਂ ਹੋਏਗਾ। ਤਾਂ ਉਹਦੇ ਉੱਪਰ ਹੁਣ ਸਿਮਰਨਜੀਤ ਸਿੰਘ ਮਾਨ ਦਾ ਬਿਆਨ ਆ ਗਿਆ। ਸਿਮਰਨਜੀਤ ਸਿੰਘ ਮਾਨ ਕਹਿੰਦੇ ਵੀ ਦੇਖੋ, ਅਸੀਂ ਇਹਨਾਂ ਦੀ ਹਮਾਇਤ ਕਰਨੀ ਹੈ ਕਿ ਨਹੀਂ ਕਰਨੀ, ਅਸੀਂ ਤਾਂ ਅਜੇ ਸੋਚਾਂਗੇ। ਜਦੋਂ ਸਿਮਰਨਜੀਤ ਸਿੰਘ ਮਾਨ ਨੂੰ ਇਹ ਪੁੱਛਿਆ ਗਿਆ ਕਿ ਤੁਸੀਂ ਜਿਹੜੀ ਐਮਪੀ ਅੰਮ੍ਰਿਤਪਾਲ ਹੋਰੀ ਪਾਰਟੀ ਬਣਾ ਰਹੇ ਆ, ਕੀ ਉਹਦੀ ਹਮਾਇਤ ਕਰੋਗੇ? ਉਹਨਾਂ ਨੇ ਕਿਹਾ ਵੀ ਜੇ ਤਾਂ ਉਹ ਪਾਰਟੀ ਖਾਲਿਸਤਾਨ ਚਾਹੇਗੀ, ਖਾਲਿਸਤਾਨ ਦੀ ਲੜਾਈ ਲੜੇਗੀ, ਖਾਲਿਸਤਾਨ ਬਣਾਉਣ ਦੀ ਮੰਗ ਉਠਾਏਗੀ, ਫਿਰ ਤਾਂ ਅਸੀਂ ਹਮਾਇਤ ਕਰਾਂਗੇ, ਨਹੀਂ ਤਾਂ ਅਸੀਂ ਨਹੀਂ ਕਰਾਂਗੇ। ਇਹ ਗੱਲ ਸਿੱਧੀ ਸਿੱਧੀ ਜਿਹੜੇ ਸਿਮਰਨਜੀਤ ਸਿੰਘ ਮਾਨ ਨੇ ਉਹਨਾਂ ਨੇ ਬੋਲੀ ਹੈ। ਔਰ ਉਹ ਕਹਿੰਦੇ ਕਿ ਆਉਣ ਵਾਲੇ ਟਾਈਮ ਦੇ ਵਿੱਚ ਅਸੀਂ ਦੇਖਾਂਗੇ ਵੀ ਅਸੀਂ ਕੀ ਕਰਨਾ ਹੈ। ਤਾਂ ਉਧਰੋਂ ਫਿਰ ਸਾਹਮਣਿਓਂ ਜਿਹੜੇ ਅੰਮ੍ਰਿਤਪਾਲ ਹੋਰਾਂ ਦੇ ਨਾਲ ਰਲ ਕੇ ਪਾਰਟੀ ਬਣਾ ਰਹੇ ਨੇ ਐਮਪੀ ਸਰਬਜੀਤ ਖਾਲਸਾ ਫਰੀਦਕੋਟ ਤੋਂ, ਉਹਨਾਂ ਦਾ ਵੀ ਪਲਟਵਾਰ ਆਇਆ, ਉਹਨਾਂ ਦਾ ਵੀ ਅੱਗੋਂ ਫਿਰ ਬਿਆਨ ਆਇਆ। ਉਹ ਕਹਿੰਦੇ ਦੇਖੋ, ਸਾਨੂੰ ਸਿਮਰਨਜੀਤ ਸਿੰਘ ਮਾਨ ਹੋਰਾਂ ਦੀ ਕੋਈ ਲੋੜ ਨਹੀਂ, ਉਹ ਆਪਦਾ ਵੱਖਰਾ ਜਿਵੇਂ ਵੀ ਉਹਨਾਂ ਦਾ ਹੈ ਉਹ ਚਲਾਉਣ, ਅਸੀਂ ਆਪਣਾ ਵੱਖਰਾ ਚਲਾਵਾਂਗੇ। ਉਹ ਕਹਿੰਦੇ ਉਹ 40 ਸਾਲ ਤੋਂ ਪਹਿਲਾਂ ਆਪਣਾ ਵੱਖਰਾ ਆਪਣੀ ਸੋਚ ਅਨੁਸਾਰ ਕੰਮ ਕਰ ਰਹੇ ਨੇ, ਉਹ ਕਰੀ ਜਾਣ, ਪਰ ਅਸੀਂ ਆਪਣੀ ਪਾਰਟੀ ਵੱਖਰੇ ਤੌਰ ਤੇ ਬਣਾ ਰਹੇ ਹਾਂ। ਸਿਮਰਨਜੀਤ ਸਿੰਘ ਮਾਨ ਦਾ ਸਾਡੀ ਪਾਰਟੀ ਨਾਲ ਕੋਈ ਲੈਣਾ ਦੇਣਾ ਨਹੀਂ। ਇਹ ਗੱਲ ਸਰਬਜੀਤ ਸਿੰਘ ਖਾਲਸਾ ਜਿਹੜੇ ਫਰੀਦਕੋਟ ਤੋਂ ਐਮਪੀ ਨੇ, ਉਹਨਾਂ ਨੇ ਬੋਲੀ ਹੈ। ਔਰ ਹੁਣ 14 ਜਨਵਰੀ ਨੂੰ ਮਾਘੀ ਦੇ ਮੇਲੇ ਦੇ ਉੱਪਰ ਜਿਹੜੀ ਇਹ ਨਵੀਂ ਪਾਰਟੀ ਦਾ ਐਲਾਨ ਹੋਣ ਜਾ ਰਿਹਾ ਹੈ, ਇਹਦੇ ਬਾਰੇ ਕੀ ਹੋਏਗਾ, ਕਿੰਨੇ ਕੁ ਲੋਕ ਉੱਥੇ ਜੁਟਣਗੇ, ਕਿੰਨੇ ਕੁ ਲੋਕ ਉਹਦੇ ਨਾਲ ਤੁਰਨਗੇ, ਇਹ ਆਉਣ ਵਾਲਾ ਸਮਾਂ ਦੱਸੇਗਾ। ਪਰ ਉਧਰ ਜਿਹੜੇ ਅਕਾਲੀ ਦਲ ਚੋਂ ਬਾਗੀ ਧੜਾ ਹੋਇਆ ਹੋਇਆ, ਜਿਹਦੇ ਵਿੱਚ ਪ੍ਰੇਮ ਸਿੰਘ ਚੰਦੂ ਮਾਜਰਾ, ਬੀਬੀ ਜਗੀਰ ਕੌਰ ਹੈ ਜਾਂ ਵਡਾਲਾ ਹੈ ਜਾਂ ਹੋਰ ਕਈ ਨੇ, ਅੱਜ ਪ੍ਰੇਮ ਸਿੰਘ ਚੰਦੂ ਮਾਜਰਾ ਦਾ ਵੀ ਬਿਆਨ ਆਇਆ। ਉਹ ਕਹਿੰਦਾ ਅਸੀਂ 14 ਦਿਨ ਤੱਕ ਇੰਤਜ਼ਾਰ ਕਰਾਂਗੇ, ਜੇਕਰ ਅਕਾਲੀ ਦਲ ਅਕਾਲ ਤਖਤ ਸਾਹਿਬ ਦੇ ਹੁਕਮਾਂ ਮੁਤਾਬਕ ਚੱਲ ਕੇ ਆਪਣੇ ਆਪ ਦੇ ਵਿੱਚ ਸੁਧਾਰ ਕਰਦਾ ਤੇ ਫੈਸਲੇ ਲਾਗੂ ਕਰਦਾ ਹੈ ਤਾਂ ਠੀਕ ਹੈ, ਨਹੀਂ ਤਾਂ ਅਸੀਂ ਵੀ ਨਵਾਂ ਫੈਸਲਾ ਲੈਣ ਲਈ ਮਜਬੂਰ ਹੋਵਾਂਗੇ। ਹੁਣ ਨਵਾਂ ਫੈਸਲਾ ਉਹਨਾਂ ਨੇ ਕੀ ਲੈਣਾ ਹੈ, ਇਹ ਵੀ ਹੋ ਸਕਦਾ ਹੈ ਕਿ ਉਹ ਨਵੀਂ ਪਾਰਟੀ ਬਣਾਉਣ ਦਾ ਐਲਾਨ ਕਰਨ, ਇਹ ਵੀ ਹੋ ਸਕਦਾ ਹੈ ਕਿ ਉਹ ਜਿਹੜੀ ਪਾਰਟੀ ਨਵੀਂ ਅੰਮ੍ਰਿਤਪਾਲ ਹੋਰਾਂ ਵੱਲੋਂ ਬਣਾਈ ਜਾ ਰਹੀ ਹੈ ਉਧਰ ਨੂੰ ਜੁੜਨ ਦੀ ਕੋਸ਼ਿਸ਼ ਕਰਨ, ਪਰ ਇਹ ਸੰਭਾਵਨਾ ਬਹੁਤ ਘੱਟ ਹੈ। ਇਹ ਵੀ ਹੋ ਸਕਦਾ ਹੈ ਕਿ ਉਹ ਦੂਜੀਆਂ ਪਾਰਟੀਆਂ ਵੱਲ ਜਾਣ ਦੀ ਕੋਸ਼ਿਸ਼ ਕਰਨ। ਜਾਇਆ ਜਾ ਹੀ ਸਕਦਾ ਹੈ, ਪਹਿਲਾਂ ਗਏ ਹੀ ਨੇ ਕਿੰਨੇ। ਵੇਖੋ, ਕੈਪਟਨ ਅਮਰਿੰਦਰ ਬਾਰੇ ਕਦੀ ਕਿਸੇ ਨੇ ਸੋਚਿਆ ਸੀ ਕਿ ਜਿੰਨਾ ਉਹ ਭਾਜਪਾ ਦੇ ਖਿਲਾਫ ਬੋਲਦਾ ਹੈ ਵੀ ਉਹ ਕਦੇ ਭਾਜਪਾ ਚਲਾ ਜਾਊਗਾ? ਸੁਨੀਲ ਜਾਖੜ ਬਾਰੇ ਕਦੀ ਕਿਸੇ ਨੇ ਸੋਚਿਆ ਸੀ ਵੀ ਜਿੰਨਾ ਭਾਜਪਾ ਦੀ ਸੋਚ ਵਿਚਾਰਧਾਰਾ ਤੇ ਉਹ ਤਵਾ ਲਾਉਂਦਾ ਹੈ ਉਹ ਭਾਜਪਾ ਦੇ ਵਿੱਚ ਚਲਾ ਜਾਊਗਾ? ਗਏ ਨਾ ਉਹ। ਇਸੇ ਤਰ੍ਹਾਂ ਰਾਣਾ ਗੁਰਮੀਤ ਸਿੰਘ ਸੋਢੀ, ਇਸੇ ਤਰ੍ਹਾਂ ਜਿਹੜੇ ਫਤਿਹ ਜੰਗ ਬਾਜਵਾ, ਮਨਪ੍ਰੀਤ ਬਾਦਲ ਬਾਰੇ ਕਿਸੇ ਨੇ ਸੋਚਿਆ ਸੀ ਕਿ ਮਨਪ੍ਰੀਤ ਬਾਦਲ ਜਿਹੜਾ ਕਹਿੰਦਾ ਕਿ ਭਾਜਪਾ ਨੂੰ, ਬੀਜੇਪੀ ਨੂੰ ਦੇਸ਼ ਚੋਂ ਅੰਗਰੇਜ਼ਾਂ ਵਾਂਗ ਬਾਹਰ ਕੱਢਣ ਦੀ ਲੋੜ ਹੈ, ਉਹ ਚਲਾ ਜਾਊਗਾ? ਚਲੋ, ਰਵਨੀਤ ਬਿੱਟੂ ਬੀਜੇਪੀ ਚ ਗਿਆ, ਕਿਸੇ ਨੇ ਸੋਚਿਆ ਸੀ ਕਿ ਰਵਨੀਤ ਬਿੱਟੂ ਬੀਜੇਪੀ ਚਲਾ ਜਾਊ? ਜਿੰਨਾ ਉਹ ਕਹਿੰਦਾ ਹੁੰਦਾ ਸੀ ਕਿ ਮੈਂ ਤਾਂ ਬੀਜੇਪੀ ਵਾਲਿਆਂ ਦੇ ਜੁੱਤੀ ਮਾਰ ਕੇ ਜੁੱਤੀ ਵੀ ਗੰਦੀ ਨਾ ਕਰਾਂ, ਵੀਡੀਓ ਪਈਆਂ ਨੇ ਹੁੰਦੀਆਂ, ਤਾਂ ਰਵਨੀਤ ਬਿੱਟੂ ਬੀਜੇਪੀ ਚਲਾ ਗਿਆ। ਤਾਂ ਇਸ ਕਰਕੇ ਇਹ ਜਿਹੜੇ ਅਕਾਲੀ ਦਲ ਚੋਂ ਬਾਗੀ ਨੇ, ਇਹ ਕੁਝ ਵੀ ਕਰ ਸਕਦੇ ਨੇ ਆਉਣ ਵਾਲੇ ਟਾਈਮ। ਜੇ ਕਿਸੇ ਨੂੰ ਲੱਗਦਾ ਐ ਨਹੀਂ ਕਰ ਸਕਦੇ ਹੋਣੀ, ਤੇ ਇਹ ਭੁਲੇਖੇ ਨੇ। ਵੇਖੋ, ਮੌਜੂਦਾ ਦੌਰ ਦੀ ਸਿਆਸਤ ਨੂੰ ਸਮਝਣਾ ਚਾਹੀਦਾ ਹੈ। ਮੌਜੂਦਾ ਦੌਰ ਦੀ ਜਿਹੜੀ ਸਿਆਸਤ ਹੈ, ਇਹਦਾ ਕੋਈ ਸਟੈਂਡ ਨਹੀਂ। ਮੌਜੂਦਾ ਦੌਰ ਦੀ ਸਿਆਸਤ ਦਾ ਕੋਈ ਅਸੂਲ ਨਹੀਂ। ਇਹ ਮੌਕਾ ਪ੍ਰਸਤ ਸਿਆਸਤ ਹੈ, ਮੌਕਾ ਪ੍ਰਸਤ।
ਤੇ ਇਹ ਕੁਝ ਵੀ ਕਿਸੇ ਵੀ ਟਾਈਮ ਕਰ ਸਕਦੀ ਹੈ। ਇਹ ਇੰਨੀ ਮੌਕਾ ਪ੍ਰਸਤ ਸਿਆਸਤ ਹੈ। ਤੁਹਾਡਾ ਵੈਸੇ ਇਹਦੇ ਬਾਰੇ ਕੀ ਖਿਆਲ ਹੈ? ਤੁਸੀਂ ਆਪਣਾ ਕਮੈਂਟ, ਆਪਣਾ ਵਿਚਾਰ ਜ਼ਰੂਰ ਲਿਖਿਓ। ਅਗਲੀ ਖਬਰ ਹੈ, ਜਸਟਿਨ ਟਰੂਡੋ ਜਿਹੜੇ ਪ੍ਰਧਾਨ ਮੰਤਰੀ ਨੇ, ਉਹ ਅਸਤੀਫਾ ਦੇਣਗੇ, ਇਹ ਖਬਰ ਆ ਰਹੀ ਹੈ ਔਰ ਅੱਜ ਉਹਨਾਂ ਦਾ ਅਸਤੀਫਾ ਹੋ ਸਕਦਾ ਸ਼ਾਮ ਤੱਕ, ਇਹ ਵੀ ਖਬਰ ਆ ਰਹੀ ਹੈ, ਕਿਉਂਕਿ ਉੱਥੇ ਵੀ ਰੌਲਾ ਵੱਡਾ ਪਿਆ ਹੋਇਆ। ਔਰ ਜਸਟਿਨ ਟਰੂਡੋ ਦੇ ਅਸਤੀਫੇ ਦੀ ਪੰਜਾਬ ਜਾਂ ਭਾਰਤ 'ਚ ਗੱਲ ਕਰਨ ਦੀ ਲੋੜ ਕਿਉਂ ਹੈ? ਇਸ ਕਰਕੇ ਕਿਉਂਕਿ ਜਿਹੜੇ ਦੇਸ਼ ਦੇ ਉਹ ਪ੍ਰਧਾਨ ਮੰਤਰੀ ਨੇ, ਉੱਥੇ ਪੰਜਾਬੀ ਬਹੁਤ ਗਏ ਨੇ, ਵੱਡੀ ਗਿਣਤੀ ਪੰਜਾਬੀ ਸਾਡੇ ਉੱਥੇ ਗਏ ਨੇ, ਭਾਰਤੀ ਪੰਜਾਬੀ। ਤਾਂ ਜਸਟਿਨ ਟਰੂਡੋ ਨੇ ਪਹਿਲਾਂ ਕੁਝ ਇਸ ਤਰ੍ਹਾਂ ਦੇ ਫੈਸਲੇ ਲਏ ਜਿਨ੍ਹਾਂ ਤੋਂ ਉੱਥੇ ਵਸਦੇ ਪੰਜਾਬੀ ਖੁਸ਼ ਹੋਏ। ਭਾਰਤ 'ਚ ਰਹਿਣ ਵਾਲੇ ਪੰਜਾਬੀਆਂ ਨੇ ਵੀ ਕਿਹਾ, ਹਾਂ ਠੀਕ ਹੈ ਜੀ, ਵਧੀਆ ਕੀਤਾ। ਪਰ ਹੁਣ ਜਸਟਿਨ ਟਰੂਡੋ ਜੇ ਅਸਤੀਫਾ ਦੇਣਗੇ, ਪਾਸੇ ਹੋਣਗੇ, ਤਾਂ ਫਿਰ ਉਹਨਾਂ ਫੈਸਲਿਆਂ ਦਾ ਕੀ ਬਣੇਗਾ ਔਰ ਭਾਰਤ ਦੇ ਵਿੱਚੋਂ ਜਿਹੜੇ ਉੱਥੇ ਹੋਰ ਜਾਣਾ ਚਾਹੁੰਦੇ ਨੇ ਜਾਂ ਪਹਿਲਾਂ ਉੱਥੇ ਰਹਿ ਰਹੇ ਨੇ, ਉਹਨਾਂ ਦੀ ਜ਼ਿੰਦਗੀ ਤੇ ਕੀ ਅਸਰ ਪਵੇਗਾ, ਇਹ ਆਉਣ ਵਾਲਾ ਵਕਤ ਹੀ ਦੱਸੇਗਾ। ਫਿਲਹਾਲ ਉਹਨਾਂ ਦੇ ਅਸਤੀਫੇ ਦੀ ਖਬਰ ਵੱਡੀ ਹੈ। ਔਰ ਉਧਰ ਕੇਂਦਰ ਸਰਕਾਰ ਦੇ ਵਿੱਚ ਜਿਹੜਾ ਪਟਾਕਾ ਪੈਣ ਜਾ ਰਿਹਾ, ਨਿਤਿਸ਼ ਕੁਮਾਰ ਦਾ ਜਿਹੜਾ ਰੌਲਾ ਪਿਆ, ਨਿਤਿਸ਼ ਕੁਮਾਰ ਕਿਸੇ ਵੀ ਟਾਈਮ ਮੋਦੀ ਸਰਕਾਰ ਨੂੰ ਵੱਡਾ ਝਟਕਾ ਦੇ ਸਕਦਾ ਹੈ, ਇਹਦੇ ਤੇ ਤਿੱਖੀ ਨਜ਼ਰ ਬਣੀ ਹੋਈ ਹੈ। ਔਰ ਨਿਤਿਸ਼ ਕੁਮਾਰ ਨਾਲ ਅਜੇ ਤੱਕ ਜਿਹੜੀ ਬੀਜੇਪੀ ਹੈ, ਮੋਦੀ ਸਰਕਾਰ ਹੈ, ਉਹਦਾ ਕੋਈ ਪੈਚਅਪ ਨਹੀਂ ਹੋਇਆ। ਖਬਰਾਂ ਬੀਜੇਪੀ ਦੇ ਲਈ ਬੜੀਆਂ ਖਤਰਨਾਕ ਨੇ, ਉਹ ਚਾਹੇ ਬਿਹਾਰ ਦੇ ਇਲੈਕਸ਼ਨ ਸਿਰ ਤੇ ਆ ਗਏ ਉੱਥੇ, ਤੇ ਚਾਹੇ ਕੇਂਦਰ ਸਰਕਾਰ ਜਿਹੜੀ ਫੌੜੀਆਂ ਤੇ ਖੜੀ ਹੈ ਨਿਤਿਸ਼ ਕੁਮਾਰ, ਚੰਦਰ ਬਾਬੂ ਨਾਇਡੂ ਤੇ ਏਕਨਾਥ ਸ਼ਿੰਦੇ ਦੀਆਂ, ਇਹਦੇ ਉੱਪਰ ਵੀ ਤਿੱਖੀ ਨਜ਼ਰ ਬਣਾ ਕੇ ਰੱਖਣ ਦੀ ਲੋੜ ਹੈ। ਬਹੁਤ ਮਿਹਰਬਾਨੀ, ਸ਼ੁਕਰੀਆ।